ਦੀ ਖੇਚਲ ਕਰੋ, ਕਿਉਂਕਿ ਆਪਾਂ ਇੱਕ ਲਗਭਗ ਘੰਟਾ ਕੁ ਜਿਹੜੀ ਸਟੇਜ ਚਲਾਉਣੀ ਹੈ, ਉਸ ਤੋਂ ਬਾਅਦ ਆਪਾਂ ਮਾਰਚ ਕਰਨਾ ਹੈਗਾ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ। ਕੇਂਦਰ ਦੀ ਮੋਦੀ ਹਕੂਮਤ ਮੁਰਦਾਬਾਦ, ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ। ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਕਰਾ ਕੇ ਰਹਾਂਗੇ। ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਕਰਾ ਕੇ ਰਹਾਂਗੇ। ਖੇਤੀ ਨੀਤੀ ਦਾ ਨਵਾਂ ਖਰੜਾ ਲੈ ਕੇ ਆਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਖੇਤੀ ਨੀਤੀ ਦਾ ਨਵਾਂ ਖਰੜਾ ਲੈ ਕੇ ਆਉਣ ਵਾਲੀ ਭਾਜਪਾ ਦੀ ਸਰਕਾਰ ਮੁਰਦਾਬਾਦ। ਆਓ ਜੀ, ਆਓ ਜੀ।
ਦਿੱਲੀ ਘੋਲ ਨਾਲ ਸੰਬੰਧਿਤ ਮੰਗਾਂ ਨੂੰ ਲੈ ਕੇ ਜੋ ਪਿਛਲੇ ਤਕਰੀਬਨ ਦਸ ਮਹੀਨਿਆਂ ਤੋਂ ਦੋਨੇ ਬਾਰਡਰਾਂ ਤੇ ਲੜ ਰਹੇ ਕਿਸਾਨ ਤੇ ਸਰਕਾਰ ਉਹਨਾਂ ਤੇ ਅੰਨ੍ਹਾ ਜ਼ਬਰ ਕਰ ਰਹੀ ਹੈ, ਉਹਨਾਂ ਦੀ ਗੱਲਬਾਤ ਨਹੀਂ ਸੁਣ ਰਹੀ। ਜ਼ਬਰ ਦੇ ਵਿਰੋਧ ਦੇ ਵਿੱਚ ਤੇ ਉਹਨਾਂ ਦੇ ਸੱਦੇ ਤੇ ਅੱਜ ਉਹਨਾਂ ਦਾ ਪੰਜਾਬ ਬੰਦ ਦਾ ਸੱਦਾ, ਉਹਦੇ ਨਾਲ ਤਾਲਮੇਲ ਆਪਣਾ ਪ੍ਰੋਗਰਾਮ ਹੈ ਅਰਥੀ ਸਾਰਨ ਦਾ ਦਿੱਲੀ ਘੋਲ ਨਾਲ ਸੰਬੰਧਿਤ ਮੰਗਾਂ ਨੂੰ ਲੈ ਕੇ, ਤੇ ਨਾਲ ਹੀ ਜਿਹੜਾ ਸੈਂਟਰ ਸਰਕਾਰ ਨੇ ਸਟੇਟ ਦੀਆਂ ਸਰਕਾਰਾਂ ਦੀ ਬਾਂਹ ਮਰੋੜ ਕੇ ਉਹ ਖਰੜਾ ਜਿਹੜਾ ਕਾਲੇ ਕਾਨੂੰਨਾਂ ਵਾਲਾ ਉਹ ਦੁਬਾਰਾ ਲਾਗੂ ਕਰਾ ਰਹੀ ਆ ਉਹ ਸਟੇਟ ਦੀਆਂ ਸਰਕਾਰਾਂ ਤੋਂ, ਉਹਦੇ ਵਿਰੋਧ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਅੱਡ ਅੱਡ ਬਲਾਕ ਪੱਧਰੇ ਜਾਂ ਜ਼ਿਲ੍ਹਿਆਂ ਪੱਧਰੇ ਥਾਂ ਥਾਂ ਤੇ ਅਰਥੀਆਂ ਸਾੜੀਆਂ ਜਾ ਰਹੀਆਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ। ਆਪਾਂ ਅੱਜ ਬਠਿੰਡੇ ਜ਼ਿਲ੍ਹੇ ਦਾ ਤਿੰਨ ਥਾਈਂ ਪ੍ਰੋਗਰਾਮ ਹੈਗਾ, ਤਿੰਨ ਬਲਾਕ ਆ ਸੰਗਤ ਬਠਿੰਡਾ ਤੇ ਨਥਾਣਾ ਬਲਾਕ ਅੱਜ ਆਪਾਂ ਬਠਿੰਡੇ ਅਰਥੀ ਸਾੜ ਰਹੇ ਹਾਂ, ਇਧਰੋਂ ਤਲਵੰਡੀ ਆ ਸ਼ਾਇਦ ਮੌੜ ਤਲਵੰਡੀ ਬਲਾਕ ਦਾ, ਤੇ ਉਹ ਰਾਮਪੁਰੇ ਆ ਕਿ ਕੂਲ ਉੱਥੇ ਤਿੰਨ ਥਾਵਾਂ ਤੇ ਬਠਿੰਡੇ ਜ਼ਿਲ੍ਹੇ ਦਾ ਪ੍ਰੋਗਰਾਮ ਹੈ। ਜਿਹੜੀ ਸਰਕਾਰ ਜ਼ਬਰ ਤੇ ਆਈ ਹੋਈ ਹੈ, ਕਿਸਾਨਾਂ ਦੀਆਂ ਗੱਲਾਂ ਸੁਣਨ ਦੀ ਬਜਾਏ ਉਹਨਾਂ ਨੂੰ ਮਰਨ ਕਿਨਾਰੇ ਤੋਰਿਆ ਹੋਇਆ, ਫਿਕਰ ਨਹੀਂ। ਤੇ ਇੱਧਰ ਲੋਕਾਂ ਦੇ ਉੱਤੇ ਉਹੀ ਕਾਲੇ ਕਾਨੂੰਨ ਸਟੇਟਾਂ ਦੇ ਦਾਬ ਪਾ ਕੇ ਲਾਗੂ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖਾਸ ਕਰਕੇ ਜਿਹੜੀ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਕਹਿੰਦੀ ਸੀ ਅਸੀਂ ਲੋਕਾਂ ਤੋਂ ਰਾਏ ਲੈ ਕੇ ਚੱਲਿਆ ਕਰੂ, ਇਹ ਤਾਂ ਹੈ ਹੀ ਗਰੀਬ ਕਿਸਾਨਾਂ ਦੇ ਧੀ ਪੁੱਤ ਹੈ, ਸੱਥਾਂ ਦੇ ਵਿੱਚੋਂ ਅਸੀਂ ਸਰਕਾਰ ਚਲਾਵਾਂਗੇ, ਤੇ ਉਹ ਵੀ ਭਰਾਵੋ ਸੈਂਟਰ ਦੇ ਅੱਗੇ ਝੁਕੀ ਹੋਈ ਆ। ਉਹਨਾਂ ਦਾ ਝੋਲੀ ਚੱਕ ਆ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਭਗਵੰਤ ਮਾਨ ਬਣਿਆ ਹੋਇਆ, ਕਿਉਂਕਿ ਪੰਦਰਾਂ ਨਵੰਬਰ ਦਾ ਖਰੜਾ ਸੈਂਟਰ ਸਰਕਾਰ ਨੇ ਸਾਰੀਆਂ ਸਟੇਟਾਂ ਨੂੰ ਭੇਜਿਆ ਹੋਇਆ। ਜਿਹੜੇ ਉਹ ਕਹਿੰਦੇ ਆ ਵੀ ਅਸੀਂ ਵਿਰੋਧੀ ਆ, ਸਾਡਾ ਸੈਂਟਰ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦਾ, ਇਹ ਸਾਰੀਆਂ ਸਰਕਾਰਾਂ ਕਹਿੰਦੀਆਂ ਰਹੀਆਂ ਅੱਡੋ ਅੱਡ, ਪਰ ਉਹ ਖਰੜਾ ਉਵੇਂ ਜੁੱਕਰ ਭਰਾਵੋ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਵੀ ਨੱਪ ਕੇ ਰੱਖਿਆ, ਬਾਹਰ ਨਹੀਂ ਨਿਕਲਣ ਦਿੱਤਾ। ਉਹਦਾ ਬੁੱਧੀਜੀਵੀਆਂ ਨੂੰ ਪਤਾ ਲੱਗਿਆ, ਪੱਤਰਕਾਰ ਹਮੀਰ ਸਿੰਘ ਉਹਨਾਂ ਨੂੰ ਪਤਾ ਲੱਗਿਆ, ਨਾਲ ਦੀ ਨਾਲ ਹੀ ਆਪਣੇ ਸੂਬੇ ਦੇ ਆਗੂਆਂ ਨੇ ਉਹ ਖਰੜਾ ਚਾਹੇ ਅੰਗਰੇਜ਼ੀ ਦੇ ਵਿੱਚ ਸੀਗਾ ਪੜ੍ਹਿਆ, ਵਾਚਿਆ ਉਹਨੂੰ ਵੀ ਇਹ ਕੀ ਕਰ ਰਹੇ ਨੇ, ਕਿਉਂਕਿ ਉਹ ਸੈਂਟਰ ਕਹਿਣ ਨੂੰ ਐਂ ਕਹਿ ਰਿਹਾ ਵੀ ਇਹ ਤਾਂ ਜਦੋਂ ਆਪਾਂ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਆ, ਉਦੋਂ ਵੀ ਸੀਗਾ ਵੀ ਇਹ ਸਟੇਟਾਂ ਦਾ ਮਾਮਲਾ ਹੈ, ਸੈਂਟਰ ਇਹਦੇ ਵਿੱਚ ਧੱਕਾ ਕਰ ਰਿਹਾ, ਸੈਂਟਰ ਸਿੱਧਾ ਲਾਗੂ ਕਰ ਰਿਹਾ। ਹੁਣ ਉਹ ਐਂ ਕਹਿਣ ਨੂੰ ਕਹਿੰਦੇ ਆ ਵੀ ਇਹ ਤਾਂ ਸਟੇਟਾਂ ਕਰਨ ਕਰ ਰਹੀਆਂ ਨੇ, ਪਰ ਭਰਾਵੋ ਬਾਂਹ ਸੈਂਟਰ ਨੇ ਮਰੋੜੀ ਹੋਈ ਹੈ। ਉਹੀ ਕਾਲੇ ਕਾਨੂੰਨ ਖੁੱਲੀ ਮੰਡੀ ਵਾਲਾ, ਟੈਕਸ ਛੋਟ ਵਪਾਰ ਵਾਲਾ, ਉਹੀ ਨੀਤੀਆਂ ਪਾਲਿਸੀਆਂ ਲਿਆ ਕੇ ਕਿਸਾਨਾਂ ਤੇ ਮੜੀਆਂ ਜਾ ਰਹੀਆਂ, ਤੇ ਭਗਵੰਤ ਮਾਨ ਦੀ ਸਰਕਾਰ ਇਹ ਬਿਲਕੁਲ ਚੁੱਪ ਹੈ। ਆਪਣੇ ਆਗੂਆਂ ਨੂੰ ਜਦੋਂ ਪਤਾ ਲੱਗਿਆ, ਨਾਲ ਦੀ ਨਾਲ ਹੀ ਆਪਣੇ ਆਗੂਆਂ ਨੇ ਪ੍ਰੈਸ ਨੋਟ ਦਿੱਤਾ, ਨਾਲ ਦੀ ਨਾਲ ਹੀ ਮੀਟਿੰਗ ਕੀਤੀ ਹੈ ਸੂਬੇ ਦੀ ਤੇ ਦੂਜੀਆਂ ਪੰਜਾਬ ਦੀਆਂ ਜਥੇਬੰਦੀਆਂ ਦੇ ਨਾਲ ਇਹ ਮੀਟਿੰਗ ਕੀਤੀ ਹੈ। ਨਾਲ ਦੀ ਨਾਲ ਹੀ ਫਿਰ ਆਮ ਆਦਮੀ ਸਰਕਾਰ ਨੂੰ ਇਹ ਬਿਆਨ ਜਾਰੀ ਕਰਨਾ ਪਿਆ, ਮੀਟਿੰਗ ਵਾਸਤੇ ਵੀ ਸੱਦਾ ਦੇਣਾ ਪਿਆ। ਜਿੱਥੇ ਆਪਣੀ ਸੂਬੇ ਦੀ ਮੀਟਿੰਗ ਹੋਈ ਆ ਬਰਨਾਲੇ ਦੇ ਵਿੱਚ, ਬਾਅਦਵੀਂ ਮੀਟਿੰਗ ਸੀ, ਸਾਰੇ ਪਿੰਡਾਂ ਦੇ ਪ੍ਰਧਾਨ, ਸਕੱਤਰ ਜਾਂ ਸਰਗਰਮ ਜਿਹੜੇ ਵਰਕਰ ਸੀਗੇ ਉਹ ਉੱਥੇ ਵਿੱਚ ਸ਼ਾਮਲ ਸੀਗੇ। ਉਸ ਦਾ ਪ੍ਰੈਸ਼ਰ ਕਾਰਨ, ਉਹਦੀ ਦਾਬ ਕਾਰਨ ਚਾਹੇ ਪੰਜਾਬ ਸਰਕਾਰ ਨੇ ਆਪਣੇ ਆਗੂਆਂ ਨਾਲ ਮੀਟਿੰਗ ਕੀਤੀ ਹੈ, ਪਰ ਭਰਾਵੋ ਉਹਦੇ ਵਿੱਚ ਵੀ ਹਲੇ ਉਹ ਗੋਲ ਮਟੋਲ ਗੱਲਾਂ ਕਰ ਰਹੇ ਆ ਵੀ ਠੀਕ ਹੈ। ਗੁਰਮੀਤ ਖੁੱਡੀਆਂ ਦਾ ਜਿਹੜਾ ਖੇਤੀਬਾੜੀ ਮੰਤਰੀ ਆ, ਉਹਦਾ ਬਿਆਨ ਸੁਣਿਆ ਆਪਾਂ ਸਾਰਿਆਂ ਨੇ। ਉਹ ਕਹਿ ਰਿਹਾ ਵੀ ਠੀਕ ਆ, ਇਹ ਹੈ ਲੋਕਾਂ ਦੇ ਵਿਰੋਧ 'ਚ ਆ, ਇਹ ਲੋਕਾਂ ਦੀ ਕਿਰਤੀ ਲੋਕਾਂ ਦਾ ਜਿਹੜਾ ਨੁਕਸਾਨ ਕਰਦੇ ਨਾ, ਪਰ ਫੇਰ ਵੀ ਅਸੀਂ ਇਹਨੂੰ ਬਚਾਂਗੇ, ਹਲੇ ਹੋਰ ਬੁੱਧੀਜੀਵੀਆਂ ਨੂੰ ਵਿਖਾਵਾਂਗੇ ਵੀ ਕੀ ਆ ਹਲੇ ਪੂਰੇ ਉਵੇਂ। ਭਰਾਵੋ, ਜਿਹੜੀ ਆਪਾਂ ਕਹਿੰਦੇ ਵੀ ਇਹਨੇ ਨੀਤ ਦੇ ਵਿੱਚ ਫਰਕ ਹੈ, ਉਹ ਅਸਲ ਵਿੱਚ ਨੀਤ ਆ ਜਿਹੜੀ ਉਹਨਾਂ ਦੀ, ਉਹ ਲੋਕ ਮਾਰੂ ਨੀਤ ਆ, ਕਿਰਤੀ ਲੋਕਾਂ ਨੂੰ ਖੇਤੀ ਦੇ ਵਿੱਚੋਂ ਕੱਢ ਕੇ ਬੇਰੁਜ਼ਗਾਰ ਕਰਨ ਦੀ ਨੀਤ ਆ ਉਹਨਾਂ ਦੀ। ਇਸ ਕਰਕੇ ਭਰਾਵੋ, ਇਹ ਵੱਡੀ ਲੜਾਈ ਬਣਦੀ ਆ ਹੁਣ। ਚਾਹੇ ਆਪਾਂ ਦਿੱਲੀ ਜਦੋਂ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਆ, ਉਦੋਂ ਵੀ ਆਪਣੇ ਆਗੂਆਂ ਨੇ ਇਹ ਕਿਹਾ ਸੀਗਾ ਵੀ ਭਰਾਵੋ, ਇਹਨਾਂ ਦੀ ਨੀਤ ਨਹੀਂ ਬਦਲੀ, ਠੀਕ ਹੈ, ਇਹਨਾਂ ਨੇ ਭਾਵੇਂ ਇੱਕ ਵਾਰੀ ਰੱਦ ਕਰਦੇ ਇਹ ਕਹਿ ਤਾਂ ਸਾਰਾ ਕੁਛ ਕਰ ਲਿਆ, ਪਰ ਇਹਨਾਂ ਦੀ ਨੀਤ ਹੈ ਜਿਹੜੀ, ਉਹ ਨੀਤ ਹਲੇ ਉਵੇਂ ਪਈ ਹੈ। ਇਹਦੇ ਵਾਸਤੇ ਇੱਕ ਲੜਾਈ ਆਪਾਂ ਖਤਮ ਕੀਤੀ ਹੈ ਤੇ ਦੂਜੀ ਲੜਾਈ ਇਹ ਤੋਂ ਵੱਡੀ ਜਿਹੜੀ ਲੜਨ ਵਾਲੀ ਹੈ, ਉਹਦੇ ਵਾਸਤੇ ਤਿਆਰ ਹੋਣ ਦੀ ਲੋੜ ਹੈ, ਤਿਆਰ ਰਹਿਣ ਦੀ ਲੋੜ ਹੈ। ਤੇ ਉਹ ਇੱਕ ਪੜਾਅ ਭਰਾਵੋ ਆਪਾਂ ਉਹ ਕਿਰਤੀ ਲੋਕਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਪੜਾਅ ਉਹ ਆਪਾਂ ਜਿੱਤ ਲਿਆ ਸੀਗਾ, ਜਿੱਤ ਹਾਸਲ ਕਰ ਲਈ ਸੀ। ਤੇ ਅਗਲਾ ਪੜਾਅ ਜਿਹੜਾ ਐਮ ਐਸ ਪੀ ਵਾਲਾ, ਜਿਹੜੀ ਵੱਡੀ ਲੜਾਈ ਆ, ਬਹੁਤ ਵੱਡੀ ਲੜਾਈ ਆ, ਇਹ ਲੜਾਈ ਵਾਸਤੇ ਵੀ ਤਿਆਰ ਰਹਿਣ ਦੀ ਲੋੜ ਆ। ਇਹ ਆਪਣੇ ਆਗੂਆਂ ਨੇ ਉਦੋਂ ਬਿਆਨ ਦਿੱਤੇ ਸੀ ਤੇ ਨਾਲ ਦੀ ਨਾਲ ਹੀ ਸੰਯੁਕਤ ਮੋਰਚਾ ਜਿਹੜਾ ਚਾਹੇ ਪੰਜਾਬ ਦਾ ਬਣਿਆ ਸੀਗਾ, ਫਿਰ ਭਾਰਤ ਦਾ ਬਣਿਆ, ਉਸ ਸੰਯੁਕਤ ਮੋਰਚੇ ਨੇ ਨਾਲ ਦੀ ਨਾਲ ਪ੍ਰੋਗਰਾਮ ਵੀ ਕੋਈ ਨਾ ਕੋਈ ਕਰਦੇ ਰਹੇ, ਚਾਹੇ ਜੀਂਦ ਰੈਲੀ ਕਰੀ ਹੈ, ਚਾਹੇ ਦਿੱਲੀ ਦੇ ਵਿੱਚ ਦੋ ਵਾਰੀ ਜਾ ਕੇ ਆਪਾਂ ਉਹ ਸੰਯੁਕਤ ਮੋਰਚੇ ਦੇ ਸੱਦੇ ਤੇ ਗਏ ਆ, ਉੱਥੇ ਆਪਦਾ ਪ੍ਰਦਰਸ਼ਨ ਕਰਕੇ ਆਏ ਆ, ਗੱਲਾਂ ਆਪਦੀ ਮੰਗ ਆ ਇਹ ਰੱਖ ਕੇ ਆਏ ਆ ਵੀ ਚਾਹੇ ਐਮਐਸਪੀ ਜਿਹੜੀ ਤੁਸੀਂ ਕਿਹਾ ਸੀ ਵੀ ਅਸੀਂ ਇਹਦੀ ਕਮੇਟੀ ਬਣਾ ਕੇ ਛੇਤੀ ਇਹਨੂੰ ਐਮਐਸਪੀ ਦੇਵਾਂਗੇ, ਸਰਕਾਰੀ ਖਰੀਦ ਦੀ ਗਾਰੰਟੀ ਦਾ ਮੁੱਲ ਅਸੀਂ ਕਰਾਂਗੇ। ਚਾਹੇ ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਸਾਡੇ ਚਾਰ ਕਿਸਾਨ ਸ਼ਹੀਦ ਕੀਤੇ ਸੀ, ਇੱਕ ਪੱਤਰਕਾਰ ਬੀਜੇਪੀ ਦੇ ਵਿਧਾਇਕ ਦੇ ਮੁੰਡੇ ਨੇ ਗੱਡੀ ਚੜਾ ਕੇ, ਵੀ ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ। ਸਾਢੇ ਸੱਤ ਸੌ ਕਿਸਾਨ ਸਾਡਾ ਜਿਹੜਾ ਉਸ ਘੋਲ ਦੌਰਾਨ ਸ਼ਹੀਦ ਹੋਇਆ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ, ਉਹਨਾਂ ਦਾ ਮਾਣ ਸਨਮਾਨ ਵੀ ਇਹ ਵੀ ਅਸੀਂ ਬਹਾਲ ਕਰਾਂਗੇ। ਇਹ ਭਰਾਵੋ ਸਾਰਾ ਕੁਝ ਮੰਨਿਆ ਹੋਈਆਂ ਮੰਗਾਂ, ਲਿਖਤੀ ਦਿੱਤਾ ਹੋਇਆ ਸੀਗਾ, ਲਿਖਤੀ ਲੈ ਕੇ ਆਪਾਂ ਉੱਠੇ ਆ ਉੱਥੋਂ, ਉੱਨੀ ਦਿਨ ਬੈਠੇ ਰਹੇ ਆ। ਪ੍ਰਧਾਨ ਮੰਤਰੀ ਨੇ ਜਦੋਂ ਮਾਫੀ ਮੰਗ ਕੇ ਐਲਾਨ ਕੀਤਾ, ਪਰ ਉਹ ਭਰਾਵੋ ਇਹ ਆਪਾਂ ਦੇਖ ਹੀ ਰਹੇ ਹਾਂ, ਕੋਈ ਸਰਕਾਰਾਂ ਭਾਵੇਂ ਸੈਂਟਰ ਦੀਆਂ ਭਾਵੇਂ ਪੰਜਾਬ ਦੀਆਂ, ਪਰ ਇਹ ਥੁੱਕ ਕੇ ਚੱਟ ਜਾਂਦੇ ਆ ਭਰਾਵੋ, ਇਹਨਾਂ ਦਾ ਕੋਈ ਭਰੋਸਾ ਨਹੀਂ। ਉਸ ਗੱਲ ਤੋਂ ਭੱਜੇ ਹੋਏ ਨਾ, ਕਿਉਂਕਿ ਮਸਲਾ ਵੱਡਾ, ਇਹਦਾ ਛੋਟੀ ਛੋਟੀ ਗੱਲ ਤੋਂ ਭੱਜ ਜਾਂਦੇ ਆ। ਆਪਾਂ ਦੇਖ ਹੀ ਰਹੇ ਆ ਹੁਣ ਆਹ ਗੈਸ ਪਾਈਪਲਾਈਨ ਵਾਲਾ ਮਾਮਲਾ, ਤਕਰੀਬਨ ਦੋ ਡੇਢ ਪੌਣੇ ਦੋ ਸਾਲ ਹੋ ਗਏ ਸਮਝੌਤਾ ਹੋਏ ਨੂੰ, ਸਾਰਾ ਪ੍ਰਸ਼ਾਸਨ ਵਿੱਚ ਬੈਠਾ ਸੀਗਾ, ਲਿਖਤੀ ਦਿੱਤਾ ਹੋਇਆ, ਕੰਪਨੀ ਵਾਲੇ ਵਿੱਚ ਬੈਠੇ ਸੀਗੇ ਵੀ ਅਸੀਂ ਚੌਵੀ ਲੱਖ ਦੇ ਹਿਸਾਬ ਨਾਲ ਪਿੱਛੇ ਵੀ ਪੈਸੇ ਦਿੱਤੇ ਆ, ਇਹਨਾਂ ਨੂੰ ਵੀ ਦੇਵਾਂਗੇ। ਇਹ ਅਸੀਂ ਕੋਈ ਇਹਦੇ ਵਿੱਚ ਕਹੋ ਨਹੀਂ ਆ। ਐਸ ਐਸ ਪੀ ਵਿੱਚ ਬੈਠਾ, ਡੀ ਸੀ ਵਿੱਚ ਬੈਠਾ, ਵਿੱਚ ਕੰਪਨੀ ਵਾਲੇ, ਵਿੱਚ ਆਪਣੇ ਆਗੂ, ਸਾਰਿਆਂ ਦੇ ਸਾਈਨ ਹੋਏ ਆ। ਉਸ ਤੋਂ ਭਰਾਵੋ ਮੁੱਕਰ ਰਿਹਾ। ਉਸ ਤੋਂ ਬਾਅਦ ਹੱਲਾ ਲੈ ਕੇ ਬਾਰ-ਬਾਰ ਆ ਰਹੇ ਆ। ਉੱਥੇ ਲਾਠੀ ਚਾਰਜ ਹੋਇਆ ਆਪਣੇ ਦੇ ਉੱਤੇ ਧੱਕੇ ਨਾਲ, ਜਦੋਂ ਗੈਸ ਪਾਈਪ ਲਾਈਨ ਉਹ ਚਲਾਉਣ ਪਾਉਣ ਦੀ ਗੱਲ ਕਰਦੇ ਸੀਗੇ, ਆਪਣੀਆਂ ਗੱਡੀਆਂ ਦੇ ਸੀਸੇ ਭੰਨੇ ਆ, ਆਪਣੇ ਆਗੂ ਜ਼ਖਮੀ ਕੀਤੇ ਆ ਵਰਕਰ ਉਹਨਾਂ ਨੇ। ਭਰਾਵੋ ਆਏ ਮੁੱਕਰਦੇ ਆ ਇਹ। ਐਵੇਂ ਭਾਰਤਮਾਲਾ ਵਾਲਾ ਮਾਮਲਾ ਸੜਕ ਵਾਲਾ, ਇੱਥੇ ਵੀ ਲਗਾਤਾਰ ਦੋ ਡੂਢ ਸਾਲ ਹੋ ਗਿਆ ਆਪਾਂ ਨੂੰ ਬੈਠਿਆਂ ਨੂੰ, ਪਰ ਕਿਸਾਨਾਂ ਦੀ ਗੱਲ ਸੁਣਨ ਦੀ ਬਜਾਏ ਧੱਕੇ ਨਾਲ ਕਿਸਾਨਾਂ ਨੂੰ ਉੱਥੇ ਚੱਕ ਕੇ ਪਾਸੇ ਕੀਤਾ, ਕਿਉਂਕਿ ਥੋੜੀ ਗਿਣਤੀ ਸੀ। ਤੜਕੇ ਚਾਰ ਵਜੇ ਜਦੋਂ ਆਏ, ਕਿਸਾਨਾਂ ਨੂੰ ਧੱਕੇ ਨਾਲ ਪਾਸੇ ਕੀਤਾ, ਜਿੱਥੇ ਉਹਨਾਂ ਨੂੰ ਅਰੈਸਟ ਵੀ ਕੀਤਾ। ਪਰ ਭਰਾਵੋ ਕਿਸਾਨਾਂ ਦੀ ਗੱਲ ਸੁਣਨ ਦੀ ਬਜਾਏ ਧੱਕੇ ਨਾਲ ਉਹ ਕੰਪਨੀਆਂ ਦੇ ਜਿਹੜੇ ਹਮਾਇਤੀ ਬਣੇ ਹੋਏ ਆ। ਜਿਹੜੀ ਆਪ ਦੀ ਸਰਕਾਰ, ਜਿਹੜਾ ਭਗਵੰਤ ਮਾਨ ਜਦੋਂ ਕੁਰਸੀ ਤੋਂ ਥੱਲੇ ਸੀ ਗੱਦੀ ਤੋਂ, ਉਦੋਂ ਭਰਾਵੋ ਇਹਦੇ ਬਿਆਨ ਪਿਛਲੇ ਦੇਖ ਲਓ, ਦੀਆਂ ਇੰਟਰਵਿਊਆਂ ਪਈਆਂ ਨਾ, ਕਿਵੇਂ ਇਹ ਕਹਿੰਦਾ ਹੁੰਦਾ ਸੀਗਾ ਵੀ ਇਹ ਕੰਪਨੀਆਂ ਦੇ ਜਿਹੜੇ ਦਲਾਲ ਬਣੇ ਹੋਈਆਂ ਸਰਕਾਰਾਂ, ਭਾਵੇਂ ਉਹ ਅਕਾਲੀ ਆ ਭਾਵੇਂ ਕਾਂਗਰਸੀ ਆ, ਪਰ ਜਦੋਂ ਆਪ ਗੱਦੀ ਤੇ ਬਹਿ ਗਿਆ, ਉਹੀ ਕੰਪਨੀਆਂ ਦਾ ਝੋਲੀ ਚੱਕ ਬਣਿਆ ਹੋਇਆ। ਅੱਥਰੂ ਗੈਸ ਦੇ ਗੋਲੇ ਸਿੱਟਦਾ ਕਰਤੀ ਲੋਕਾਂ ਦੇ ਉੱਤੇ, ਜਦੋਂ ਆਪਦੇ ਉਹ ਵਾਹਣ ਕਿੰਨੀ ਨੂੰ ਵਾਹਦੇ, ਆਪਦੀ ਜ਼ਮੀਨ ਕਿੰਨੀ ਨੂੰ ਵਾਹਦੇ ਆ। ਭਰਾਵੋ ਆਪਾਂ ਮੰਗ ਰਹੇ ਆ ਵੀ ਸਾਨੂੰ ਐਮਐਸਪੀ ਦਿਓ, ਤੇ ਉਹ ਕਹਿੰਦੇ ਆ ਵੀ ਜਿਹੜੀ ਤੁਹਾਡੇ ਕੋਲ ਆ ਮਾੜੀ ਮੋਟੀ ਆ, ਜਿਹੜੀ ਚੂਣ ਪਰਚੂਣ ਆ, ਇਹ ਵੀ ਸੋਥੋਂ ਅਸੀਂ ਲੁੱਟ ਕੇ ਕੰਪਨੀਆਂ ਨੂੰ ਦੇਣੀ ਹੈ। ਉਧਰ ਨੂੰ ਜ਼ੋਰ ਲੱਗਿਆ ਹੋਇਆ ਭਰਾਵੋ। ਇਸ ਕਰਕੇ ਸਾਰਾ ਕੁਝ ਇਹ ਬਚਾਉਣਾ, ਆਪਦੀਆਂ ਜ਼ਮੀਨਾਂ ਬਚਾਉਣੀਆਂ, ਆਪਦੇ ਧੀ ਪੁੱਤ ਸਲਾਮਤ ਰੱਖਣੇ ਆ, ਉਹਨਾਂ ਦਾ ਮਾਣ ਸਨਮਾਨ ਜੇ ਬਹਾਲ ਰੱਖਣਾ ਤਾਂ ਭਰਾਵੋ ਆਓ ਵੱਡੇ ਇਕੱਠ ਕਰਕੇ, ਪਿੰਡਾਂ ਦੇ ਵਿੱਚ ਵੱਡੀਆਂ ਲਾਮਬੰਦੀਆਂ ਕਰਕੇ ਫੇਰ ਆਹ ਕਾਨੂੰਨ ਆ ਜਿਹੜੇ ਦੁਬਾਰੇ ਥੋਪ ਰਹੇ ਆ ਭਰਾਵੋ। ਇਹ ਇਹਦੇ ਵਾਸਤੇ ਵੱਡੀ ਲੜਾਈ ਆ, ਇਹ ਲੜਨ ਵਾਸਤੇ ਭਰਾਵੋ ਫਿਰ ਤਿਆਰ ਹੋਈਏ, ਫੇਰ ਹੀ ਭਰਾਵੋ ਆਪਣਾ ਜਿਹੜਾ ਜਿੱਤ ਵੱਲ ਨੂੰ ਵਧਿਆ ਜਾਣਾ, ਕਿਉਂਕਿ ਉਹਨਾਂ ਦਾ ਜ਼ੋਰ ਲੱਗਿਆ ਹੋਇਆ। ਉਹ ਜਾਤਾਂ ਦੇ ਨਾਂ ਤੇ ਵੰਡਦੇ ਆ, ਧਰਮਾਂ ਦੇ ਨਾਂ ਤੇ ਵੰਡਦੇ ਆ, ਗੋਤਾਂ ਦੇ ਨਾਂ ਤੇ ਲੋਕਾਂ ਨੂੰ ਵੰਡਦੇ ਆ। ਇਹ ਅੱਜ ਨਹੀਂ, ਇਹ ਪੁਰਾਣਾ ਇਤਿਹਾਸ ਹੈ ਭਰਾਵੋ, ਬਜ਼ੁਰਗਾਂ ਤੋਂ ਸੁਣਿਆ, ਜਦੋਂ ਸੰਤਾਲੀ ਵੇਲੇ ਲੋਕਾਂ ਦੀ ਇੱਥੇ ਵੰਡ ਕੀਤੀ, ਉਦੋਂ ਭਰਾਵੋ ਸਿੱਖ ਤੇ ਮੁਸਲਮਾਨ ਕਹਿ ਕੇ ਮਰਵਾਏ ਲੋਕ, ਸਿੱਖ ਵੀ ਮਰਵਾਏ, ਮੁਸਲਮਾਨ ਵੀ ਮਰਵਾਏ, ਜਿਨ੍ਹਾਂ ਨਾਲ ਸਾਡਾ ਆਟੇ ਦਾਲ ਦਾ ਸੀਰ ਸੀਗਾ। ਆਈ ਭਰਾਵੋ, ਚੁਰਾਸੀ ਵਾਲਾ ਦੌਰ ਜਦੋਂ ਉਦੋਂ ਵੀ ਕਿਸਾਨੀ ਘੋਲ ਮਗਿਆ ਹੋਇਆ ਸੀਗਾ, ਉਦੋਂ ਹਿੰਦੂ ਤੇ ਸਿੱਖ ਕਹਿ ਕੇ ਮਰਵਾਏ। ਆਈ ਨਰਮੇ ਦੇ ਮੁਆਵਜ਼ੇ ਵੇਲੇ ਦੋ ਹਜ਼ਾਰ ਪੰਦਰਾਂ ਚ ਆਪਾਂ ਸਾਰਿਆਂ ਨੇ ਦੇਖਿਆ, ਜਦੋਂ ਕਿਸਾਨ ਗੱਡੀ ਦੀਆਂ ਲਾਈਨਾਂ ਤੇ ਸੀ, ਆਪਦੀ ਫਸਲ ਦਾ ਮੁਆਵਜ਼ਾ ਮੰਗ ਰਹੇ ਸੀ, ਉਦੋਂ ਸਿੱਖ ਤੇ ਪ੍ਰੇਮੀ ਕਹਿ ਕੇ ਭਰਾਵੋ ਮਰਵਾਉਣ ਦੀ ਕੋਸ਼ਿਸ਼ ਕੀਤੀ। ਹੁਣ ਵੀ ਜ਼ੋਰ ਲੱਗਿਆ ਹੋਇਆ ਸਰਕਾਰ ਦਾ, ਉਹਨਾਂ ਦੇ IT cell ਜਿਹੜੇ ਹੈਗੇ ਉਹ ਦਵਾ ਦਵ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਵੀ ਹੁਣ ਕਾਮਰੇਡ ਤੇ ਸਿੱਖ ਕਹਿ ਕੇ ਕਿਵੇਂ ਆਪਸ ਵਿੱਚ ਭਰਾਵਾਂ ਭਰਾਵਾਂ ਦੀ ਜਿਹੜੀ ਜੰਗ ਆ ਕਰਾਈ ਜਾਵੇ, ਭਰਾਵਾਂ ਭਰਾਵਾਂ ਤੋਂ ਭਰਾ ਮਰਵਾਏ ਜਾਣ। ਤੇ ਇਸ ਕਰਕੇ ਭਰਾਵੋ ਆਪਣਾ ਧਿਆਨ ਜਿਹੜਾ ਹੈਗਾ ਉਹ ਕਿਸਾਨੀ ਮੁੱਦਿਆਂ ਤੇ ਰਹਿਣਾ ਚਾਹੀਦਾ। ਸਰਕਾਰ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣ ਨੂੰ ਲੱਗੀ ਹੋਈ ਹੈ, ਆਪਾਂ ਉਹ ਬਚਾਉਣੀਆਂ। ਆਪਾਂ ਠੀਕ ਆ, ਆਪਾਂ ਪੰਜਾਬ ਦੇ ਵਿੱਚ ਸਿੱਖ ਧਰਮ ਨੂੰ ਵੱਧ ਮੰਨਦੇ ਆ, ਠੀਕ ਆ, ਧਰਮ ਬੰਦੇ ਦਾ ਆਪੋ ਆਪ ਦਾ ਜਿਹਨੂੰ ਮਰਜ਼ੀ ਮੰਨੇ, ਪਰ ਭਰਾਵੋ ਜਿਹੜੀ ਕਿਸਾਨੀ ਹੈ ਇਹ ਆਪਾਂ ਸਾਰੇ ਕਰਦੇ ਆ, ਹਿੰਦੂ ਵੀ ਕਰਦੇ ਆ, ਮੁਸਲਮਾਨ ਵੀ ਕਰਦੇ ਆ, ਈਸਾਈ ਵੀ ਕਰਦੇ ਆ, ਸਿੱਖ ਵੀ ਕਰਦੇ ਆ। ਇਹ ਕਿਸਾਨੀ ਨੂੰ ਬਚਾਉਣ ਵਾਸਤੇ ਆਓ ਭਰਾਵੋ ਇਕੱਠੇ ਹੋਈਏ। ਇਹਦੇ ਨਾਲ ਹੀ ਜਿਹੜੀ ਅੱਧ ਦੀ ਗਿਣਤੀ ਆ ਸਾਡੀ ਤੇਤੀ ਪਰਸੈਂਟ ਮਜ਼ਦੂਰ ਭਰਾ ਨਾ, ਕਿਉਂਕਿ ਜੇ ਇਹ ਕਾਲੇ ਕਾਨੂੰਨ ਲਾਗੂ ਹੋਣੇ ਆ, ਜਿਹੜੀ ਜਨਤਕ ਵੰਡ ਪ੍ਰਣਾਲੀ ਭਰਾਵੋ ਆਪਾਂ ਕਹਿਣਾ ਵੀ ਮਜ਼ਬੂਤ ਕਰੋ, ਉਹਦਾ ਭੋਗ ਪੈਣਾ ਤੇ ਫਿਰ ਮਜ਼ਦੂਰਾਂ ਦੇ ਉੱਤੇ ਵੀ ਇਹ ਵੱਡੀ ਮਾਰ ਪੈਣੀ ਹੈ। ਉਹਨਾਂ ਨੂੰ ਨਾਲ ਲੈਣ ਦੀ ਲੋੜ ਹੈ। ਸਤਾਰਾਂ ਅਠਾਰਾਂ ਪਰਸੈਂਟ ਕਿਸਾਨ ਆ ਜਿਨ੍ਹਾਂ ਕੋਲੇ ਕਿਸੇ ਕਾਰਨਾਂ ਕਰਕੇ ਜ਼ਮੀਨਾਂ ਵਿਕ ਗਈਆਂ, ਉਹਨਾਂ ਨੂੰ ਭਰਾਵੋ ਨਾਲ ਲੈਣ ਦੀ ਲੋੜ ਹੈ, ਵੱਡੀ ਸਾਂਝ ਪਾਉਣ ਦੀ ਲੋੜ ਹੈ। ਇਸ ਗੱਲ ਵਾਸਤੇ ਆਪਾਂ ਨੇ ਭਰਾਵੋ ਮੋਢਿਆਂ ਦੇ ਉੱਤੇ ਜ਼ਿੰਮੇਵਾਰੀਆਂ ਸਾਰਿਆਂ ਦੇ ਉੱਤੇ, ਇਸ ਜ਼ਿੰਮੇਵਾਰੀਆਂ ਨੂੰ ਪੂਰੇ ਜ਼ੋਰ ਸ਼ੋਰ ਨਾਲ ਨਿਭਾਈਏ ਤੇ ਸਰਕਾਰ ਨੂੰ ਪਿੱਛੇ ਮੁੜਨ ਵਾਸਤੇ ਚਾਹੇ ਸੈਂਟਰ ਦੀ ਹੋਵੇ ਚਾਹੇ ਪੰਜਾਬ ਦੀ, ਉਹਨੂੰ ਮਜਬੂਰ ਕਰਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਰਾਮ ਸਿੰਘ, ਜਿਨ੍ਹਾਂ ਨੇ ਤੁਹਾਡੇ ਨਾਲ ਵਿਸਤਾਰ ਦੇ ਵਿੱਚ ਗੱਲ ਸਾਂਝੀ ਕੀਤੀ ਆ, ਦੱਸਿਆ ਕਿ ਸਮਾਂ ਵੱਡੀ ਲੜਾਈ ਦੀ ਮੰਗ ਕਰਦਾ, ਉਹਦੇ 'ਚ ਕੁੱਲ ਕਿਰਤੀ ਲੋਕਾਂ ਨੂੰ ਨਾਲ ਲੈ ਕੇ ਤੁਰਨਾ ਪੈਣਾ ਗਾ। ਸਾਡੇ ਪ੍ਰੈਸ ਵਾਲੇ ਵੀਰ ਆਏ ਆ, ਉਹਨਾਂ ਨੇ ਫੋਟੋਆਂ ਲੈਣੀਆਂ, ਸਾਰਿਆਂ ਨੂੰ ਬੇਨਤੀ ਆ ਫਿਰ ਨਾਅਰੇ ਲਾ ਕੇ ਉਸ ਤੋਂ ਬਾਅਦ ਨਥਾਣਾ ਬਲਾਕ ਦੇ ਪ੍ਰੈਸ ਸਕੱਤਰ ਅਵਤਾਰ ਸਿੰਘ ਤਾਰੀ ਉਹ ਨੇੜੇ ਆ ਜਾਣ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਨਵੀਂ ਖੇਤੀ ਨੀਤੀ ਦਾ ਖਰੜਾ ਲੈ ਕੇ ਆਉਣ ਵਾਲੀ ਭਾਜਪਾ ਦੀ ਹਕੂਮਤ ਮੁਰਦਾਬਾਦ। ਸ਼ੰਭੂ ਤੇ ਖਨੌਰੀ ਬਾਰਡਰ ਤੇ ਸੰਘਰਸ਼ ਕਰ ਰਹੇ ਕਿਸਾਨਾਂ ਦੀ ਗੱਲ ਨਾ ਸੁਣਨ ਵਾਲੀ ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਢਾਉਣ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਪੂਰੀਆਂ ਕਰਾ ਕੇ ਰਹਾਂਗੇ। ਨਵੀਂ ਖੇਤੀ ਨੀਤੀ ਦਾ ਖਰੜਾ ਲੈ ਕੇ ਆਉਣ ਵਾਲੀ ਕੇਂਦਰ ਸਰਕਾਰ ਮੁਰਦਾਬਾਦ। ਟੇਢੇ ਢੰਗ ਨਾਲ ਤਿੰਨੇ ਕਾਲੇ ਕਾਨੂੰਨ ਲਾਗੂ ਕਰਨ ਜਾ ਰਹੀ ਕੇਂਦਰ ਸਰਕਾਰ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਕੱਲੇ ਕੱਲੇ ਮਾਰ ਨਾ ਖਾਓ।
ਕੱਲੇ ਕੱਲੇ ਮਾਰ ਨਾ ਖਾਓ। ਸ਼ੰਭੂ ਤੇ ਖਨੌਰੀ ਬਾਰਡਰ ਤੇ ਸੰਘਰਸ਼ ਕਰ ਰਹੇ ਕਿਸਾਨਾਂ ਦੀ ਗੱਲ ਨਾ ਸੁਣਨ ਵਾਲੀ ਮੋਦੀ ਸਰਕਾਰ ਮੁਰਦਾਬਾਦ। ਸੋ ਹੁਣ ਤੁਹਾਡੇ ਨਾਲ ਨਥਾਣਾ ਬਲਾਕ ਦੇ ਪ੍ਰੈਸ ਸਕੱਤਰ ਅਵਤਾਰ।